ਗੱਲਬਾਤ ਕਰਦੇ ਹਾਂ ਅਕਾਲ ਮੂਵੀ ਬਾਰੇ। ਗਿੱਪੀ ਗਰੇਵਾਲ ਦੀ ਜੋ ਦਸ ਅਪ੍ਰੈਲ ਨੂੰ ਅਕਾਲ ਮੂਵੀ ਜੋ ਰਿਲੀਜ਼ ਹੋਈ ਹੈ, ਜਿਸ ਦੇ ਵਿੱਚ ਬਹੁਤ ਸਾਰੇ ਨਿਹੰਗ ਸਿੰਘਾਂ ਵੱਲੋਂ ਫਿਲਮ ਨੂੰ ਬਹੁਤ ਚੰਗਾ ਦੱਸਿਆ ਗਿਆ, ਉਹ ਵੀ ਆਪਾਂ ਅੱਗੇ ਗੱਲਬਾਤ ਜ਼ਰੂਰ ਕਰਾਂਗੇ। ਪਰ ਗੱਲ ਇੱਥੇ ਹੈ ਕਿ ਗਿੱਪੀ ਗਰੇਵਾਲ Punjab Siyan ਤੋਂ ਇੰਨਾ ਕਿਉਂ ਘਬਰਾ ਗਿਆ ਕਿ ਜੋ Punjab Siyan ਚੈਨਲ ਹੈ, ਜੋ ਉਹਨਾਂ ਨੇ ਜੋ ਗੱਲਬਾਤ ਕੀਤੀ ਹੈ ਗਿੱਪੀ ਗਰੇਵਾਲ ਦੀ ਅਕਾਲ ਫਿਲਮ ਬਾਰੇ, ਕਿ ਉਹਨਾਂ ਨੇ ਇੱਕ ਤੱਥ ਪੇਸ਼ ਕੀਤੇ ਨੇ, ਤਰਕ ਦੇ ਆਧਾਰ ਤੇ ਉਹਨਾਂ ਨੇ ਗੱਲ ਕੀਤੀ ਹੈ। ਉਹਨਾਂ ਦਾ ਕਿਸੇ ਦੇ ਨਾਲ ਕੋਈ ਜ਼ਮੀਨ ਵੱਟ ਦਾ ਰੌਲਾ ਨਹੀਂ। ਉਹਨਾਂ ਨੇ ਜੋ ਗੱਲ ਕਹੀ ਹੈ ਉਹ ਸਹੀ ਕਹੀ ਹੈ ਕਿ ਤੁਸੀਂ ਅਕਾਲ ਫਿਲਮ ਬਣਾਈ ਹੈ, ਕਿ ਤੁਸੀਂ ਇੱਕ ਨਿਹੰਗ ਸਿੰਘ ਦਾ ਰੋਲ ਉਸ ਦੇ ਵਿੱਚ ਕੀਤਾ, ਤਾਂ ਉਸ ਰੂਪ ਦੇ ਵਿੱਚ ਕਿਉਂ ਨਹੀਂ ਆਏ? ਕਿਉਂ ਜਿਹੜੇ ਨਿਹੰਗ ਸਿੰਘ ਦੇ ਜੋ ਇੱਕ ਸਿੰਘ ਦੇ ਪੰਜ ਕਕਾਰ ਨੇ, ਤੁਸੀਂ ਉਹ ਧਾਰਨ ਕਿਉਂ ਨਹੀਂ ਕੀਤੇ? ਫਿਰ ਦੂਜਾ, ਤੁਸੀਂ ਹਾਲੀਵੁੱਡ ਤੋਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਾਪੀ ਕੀਤੀਆਂ, ਕਿ ਤੁਹਾਨੂੰ ਜੋ ਸਾਡੇ ਗੁਰੂਆਂ ਨੇ ਬਖਸ਼ੇ ਹੋਏ ਸ਼ਸਤਰ ਨੇ, ਕਿੰਨੇ ਹੀ ਬਹੁਤ ਸਾਰੇ ਸ਼ਸਤਰ ਨੇ ਜਿਹੜੇ ਤੁਸੀਂ ਉਹ ਆਪਣੀ ਜਿਹੜੀ ਫਿਲਮ ਆ ਅਕਾਲ ਦੇ ਵਿੱਚ ਨਹੀਂ ਵਰਤੇ, ਤੁਸੀਂ ਹਾਲੀਵੁੱਡ ਦੇ ਸ਼ਸਤਰ ਆ ਜਿਹੜੇ ਉਹ ਵਰਤ ਰਹੇ ਹੋ। ਕਿ ਤੁਹਾਨੂੰ ਪੰਜਾਬ ਦੇ ਵਿੱਚ ਸ਼ਸਤਰਾਂ ਬਾਰੇ ਜਾਣਕਾਰੀ ਨਹੀਂ ਸੀ? ਮਤਲਬ ਤਰਕ ਦੇ ਆਧਾਰ ਤੇ ਉਹ Punjab Siyan ਨੇ ਗੱਲ ਕੀਤੀ ਹੈ ਤੇ ਗਿੱਪੀ ਗਰੇਵਾਲ ਜਾਂ ਇਹਨਾਂ ਦੀ ਟੀਮ ਆ ਇੰਨੀ ਘਬਰਾ ਗਈ ਕਿ ਉਹਨਾਂ ਨੇ ਇਹਨਾਂ ਦੀ ਵੀਡੀਓ ਫੇਸਬੁੱਕ ਤੋਂ ਵੀ ਹਟਾ ਦਿੱਤੀ, YouTube ਤੋਂ ਵੀ ਕੋਸ਼ਿਸ਼ ਕਰ ਰਹੇ ਨੇ, ਇੰਸਟਾਗ੍ਰਾਮ ਤੇ ਫੇਸਬੁੱਕ ਤੋਂ ਵੀਡੀਓ ਡਿਲੀਟ ਕਰਵਾ ਦਿੱਤੀਆਂ ਕਾਪੀਰਾਈਟ ਪਵਾ ਕੇ, ਕਿ ਉਹ ਵੀਡੀਓ ਡਿਲੀਟ ਕਰਾ ਦਿੱਤੀਆਂ ਕਿ ਲੋਕ ਜਾਗਰੂਕ ਨਾ ਹੋ ਜਾਣ। ਜੇ ਇੱਥੇ ਆਪਾਂ ਗੱਲ ਕਰ ਲਈਏ ਕਿ Punjab Siyan YouTube ਤੇ ਚੈਨਲ ਹੈ ਤੇ ਵੀਰ ਨਾਲ ਅਸੀਂ ਉਦੋਂ ਤੋਂ ਜੁੜੇ ਹੋਏ ਹਾਂ ਜਦੋਂ ਤੋਂ ਉਹ ਮਤਲਬ ਐਂ ਲਾ ਲਓ ਮੋਨੇ ਸੀ, ਹਜੇ ਵਾਹਿਗੁਰੂ ਦੀ ਕਿਰਪਾ ਨਹੀਂ ਹੋਈ ਸੀ, ਕੇਸ ਨਹੀਂ ਰੱਖੇ ਸੀ ਉਹਨਾਂ ਨੇ। ਬਹੁਤ ਵਧੀਆ ਜਾਣਕਾਰੀ ਉਹਨਾਂ ਨੇ ਸਟਾਰਟ ਕੀਤੀ, ਪੜ੍ਹਦੇ ਪੜ੍ਹਦੇ ਵਾਹਿਗੁਰੂ ਦੀ ਅਸੀਂ ਇੱਕ ਅਪਾਰ ਕਿਰਪਾ ਉਹਨਾਂ ਤੇ ਹੋਈ ਹੈ ਕਿ ਉਹਨਾਂ ਨੇ ਕੇਸ ਵੀ ਰੱਖੇ ਨੇ, ਪ੍ਰਕਾਸ਼ ਦਾੜਾ ਵੀ ਕੀਤਾ ਹੈ ਤੇ ਆਪਦਾ ਗੋਲ ਦਮਾਲਾ ਵਧੀਆ ਬੰਨਣ ਲੱਗ ਗਏ ਨੇ। ਬਹੁਤ ਵਧੀਆ ਕਿਰਪਾ ਜਿਹੜੀ ਵਾਹਿਗੁਰੂ ਦੀ ਉਹਨਾਂ ਤੇ ਹੋਈ ਹੈ ਤੇ ਉਹਨਾਂ ਨੇ ਅਕਾਲ ਫਿਲਮ ਬਾਰੇ ਗੱਲਬਾਤ ਵੀ ਕੀਤੀ ਹੈ। ਮੇਨ ਗੱਲ ਆ ਜਾਂਦੀ ਹੈ ਜਿਹੜੇ ਨਿਹੰਗ ਸਿੰਘ ਫਿਲਮ ਦੇਖ ਕੇ ਆਏ ਨੇ, ਜਿਹੜੇ ਅਕਾਲ ਫਿਲਮ ਨੂੰ ਬਹੁਤ ਵਧੀਆ ਕਹਿ ਰਹੇ ਨੇ, ਕਿ ਇਸ ਦਾ ਮਤਲਬ ਇਹ ਸਮਝ ਲਿਆ ਜਾਵੇ ਕਿ ਉਹ ਨਿਹੰਗ ਸਿੰਘ ਬਣੇ ਹੋਏ ਨੇ, ਪਰ ਉਹਨਾਂ ਕੋਲੇ ਉਹ ਸਾਰੀ ਜਾਣਕਾਰੀ ਨਹੀਂ ਹੈਗੀ, ਸ਼ਸਤਰਾਂ ਬਾਰੇ ਜਾਣਕਾਰੀ ਨਹੀਂ ਹੈਗੀ ਕਿ ਨਗਾਰਾ ਜੋ ਵਜਾ ਰਹੇ ਨੇ ਕਿ ਉਹ ਨਗਾਰਾ ਕਿਸ ਖਾਤਰ ਜਿਹੜਾ ਗੁਰੂ ਮਹਾਰਾਜ ਜੀ ਵਰਤਦੇ ਸੀ, ਕਿ ਉਹ ਨਿਹੰਗ ਸਿੰਘਾਂ ਨੂੰ ਨਹੀਂ ਪਤਾ। ਇਹ ਸੋਚਣ ਵਾਲੀ ਗੱਲ ਹੈ ਕਿ ਕੋਈ ਬਹੁਤ ਸਾਰੇ ਨਿਹੰਗ ਸਿੰਘ ਆ ਜਿਹੜੇ ਕਹਿ ਰਹੇ ਨੇ ਗਿੱਪੀ ਗਰੇਵਾਲ ਨੇ ਬਹੁਤ ਵਧੀਆ ਫਿਲਮ ਬਣਾਈ ਹੈ, ਬਹੁਤ ਸੋਹਣਾ ਮੈਸੇਜ ਦਿੱਤਾ।
Punjab Siyan ਦੀ ਵੀ ਇਹੀ ਗੱਲ ਆ ਕਿ ਫਿਲਮ ਬਣਾਈ ਆ, ਬਹੁਤ ਚੰਗੀ ਹੈ, ਹੈ ਨਾ, ਤਾਂ ਪਰ ਜਿਹੜੀ ਮੇਨ ਗੱਲ ਹੈ, ਜਿਹੜੇ ਚੀਜ਼ਾਂ ਵੱਲ ਧਿਆਨ ਦੇਣ ਦੀ ਜ਼ਰੂਰਤ ਸੀ, ਉਸ ਵੱਲ ਫਿਲਮ ਮੇਕਰ ਆ ਜਿਹੜਾ ਗਿੱਪੀ ਗਰੇਵਾਲ ਹੈ, ਉਸ ਵੱਲੋਂ ਧਿਆਨ ਨਹੀਂ ਦਿੱਤਾ ਗਿਆ। ਚਾਹੇ ਕਹਿ ਦਈਏ ਆਪਾਂ ਐਸ ਜੀ ਪੀ ਸੀ ਤੋਂ ਪਾਸ ਕਰਾ ਲਈ ਹੋਵੇ, ਹੋਰ ਮਤਲਬ ਜਿਹੜੇ ਤਰਨਾ ਦਲ ਹੈ, ਹੋਰ ਜਿਹੜੇ ਦਲ ਆ, ਉਹਨਾਂ ਤੋਂ ਪਰਮਿਸ਼ਨ ਲੈ ਲਈ ਹੋਵੇ। ਉਹਨਾਂ ਨੇ ਵੀ ਪਰਮਿਸ਼ਨ ਤਾਂ ਦੇ ਦਿੱਤੀ ਹੋਣੀ ਹੈ ਕਿ ਗਿੱਪੀ ਗਰੇਵਾਲ ਬਹੁਤ ਵੱਡਾ ਐਕਟਰ ਹੈ, ਇੱਕ ਪਾਪੂਲਰ ਐਕਟਰ ਹੈ, ਵਧੀਆ ਫਿਲਮ ਬਣਾਊਗਾ। ਉਹਨਾਂ ਨੇ ਵੀ ਨਾਲ ਦੀ ਨਾਲ ਸਾਈਨ ਕਰ ਦਿੱਤੇ। ਉਹਨਾਂ ਨੇ ਵੀ ਅੱਗੇ ਜਿਹੜੀ ਪੜਤਾਲ ਆ ਉਹ ਨਹੀਂ ਕੀਤੀ ਹੋਣੀ ਕਿ ਗਿੱਪੀ ਗਰੇਵਾਲ ਇਸ ਦੇ ਵਿੱਚ ਕਿਹੜੇ ਸ਼ਸਤਰ ਵਰਤ ਰਿਹਾ। ਜੇ ਉਹਦਾ ਗਿੱਪੀ ਗਰੇਵਾਲ ਦਾ ਅਕਾਲ ਦਾ ਰੋਲ ਹੈ ਤਾਂ ਉਹਨੇ ਉਹ ਉਸ ਦੇ ਵਿੱਚ ਕਿਸ ਤਰ੍ਹਾਂ ਨਿਭਾਊਗਾ ਫਿਲਮ ਦੇ ਵਿੱਚ। ਉਹਨਾਂ ਨੇ ਵੀ ਇਸ ਬਾਰੇ ਪੁੱਛ ਪੜਤਾਲ ਆ ਜਿਹੜੀ ਨਹੀਂ ਕੀਤੀ, ਬਸ ਕਹਿ ਦਿੱਤਾ ਹੋਊਗਾ ਕਿ ਬਣਾ ਲਵੋ। Punjab Siyan ਨੇ ਮਿਹਨਤ ਕੀਤੀ, ਫਿਲਮ ਬਾਰੇ ਦੱਸਿਆ, ਲੋਕਾਂ ਨੂੰ ਜਾਗਰੂਕ ਵੀ ਕੀਤਾ, ਪਰ ਵਿੱਚ ਬਹੁਤ ਸਾਰੇ ਕਹਿਣਾ ਨਹੀਂ ਚਾਹੀਦਾ, ਨਿਹੰਗ ਸਿੰਘਾਂ ਨੂੰ ਸੋਚਣਾ ਚਾਹੀਦਾ ਸੀ ਕਿ ਜੋ ਗੱਲਾਂ Punjab Siyan ਨੇ ਤਰਕ ਦੇ ਆਧਾਰ 'ਤੇ ਕੀਤੀਆਂ, ਕਹੀਆਂ, ਕਿ ਉਸ ਉਹ ਉਹਨਾਂ ਨੇ ਗਲਤ ਨਹੀਂ ਕਹੀ ਗੱਲ ਕੋਈ, ਕਿ ਸ਼ਸਤਰ ਦੇਖਣੇ ਚਾਹੀਦੇ ਸੀ, ਆਪਣੇ ਆਪ ਨੂੰ ਪੂਰਾ ਪੰਜ ਕਕਾਰ ਨਹੀਂ ਉਹਨਾਂ ਨੇ ਪਾਏ ਹੋਏ। ਅਤੇ ਜਿਹੜੇ ਜਿਹੜੀ ਫਿਲਮ ਬਣਾਈ ਗਈ ਆ ਅਕਾਲ, ਹੈ ਨਾ, ਸਤਾਰ੍ਹਵੀਂ ਅਠਾਰ੍ਹਵੀਂ ਦੀ, ਕਿ ਉਸ ਵੇਲੇ ਕਿਹੋ ਜਿਹੇ ਨਿਹੰਗ ਸਿੰਘ ਹੁੰਦੇ ਸੀ, ਕਿਹੋ ਜਿਹਾ ਉਹਨਾਂ ਦਾ ਬਾਣਾ ਸੀ, ਅਤੇ ਉਸ ਵੱਲ ਬਿਲਕੁਲ ਨਹੀਂ ਧਿਆਨ ਦਿੱਤਾ ਗਿਆ। ਇਹ ਬਸ ਸਿਰਫ ਇੱਕ ਮਤਲਬ ਪੈਸਾ ਕਮਾਉਣ ਦੀ ਹੁੰਦੀ ਹੈ ਕਿ ਆਪਾਂ ਪੈਸਾ ਕਮਾ ਲਈਏ। ਅਗਰ ਕੋਈ ਫਿਲਮ ਬਣਾਉਣੀ ਹੈ ਤੁਸੀਂ, ਸਿੱਖਾਂ 'ਤੇ ਕੋਈ ਫਿਲਮ ਬਣਾਉਣੀ ਹੈ, ਤਾਂ ਉਸ ਬਾਰੇ ਚੰਗੀ ਤਰ੍ਹਾਂ ਪੜਤਾਲ ਕਰੋ, ਪੁਰਾਣੇ ਬੰਦਿਆਂ ਨੂੰ ਜਾ ਕੇ ਪੁੱਛੋ, ਹੋਰ ਜਿਹੜੇ ਨਵੇਂ ਜਿਨ੍ਹਾਂ ਨੂੰ ਬਹੁਤ ਸਾਰੀ ਜਾਣਕਾਰੀ ਇਹਨਾਂ ਬਾਰੇ ਹੈਗੀ ਹੈ, ਤਾਂ ਉਹਨਾਂ ਸਾਰਿਆਂ ਨਾਲ ਤੁਸੀਂ ਗੱਲਬਾਤ ਕਰੋ।